ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਤਰਕਸ਼ੀਲ ਸੋਸਾਇਟੀ ਦੇ ਪ੍ਰਧਾਨ ਤਰਲੋਚਨ ਸਿੰਘ ਜੀ ਕੋਲ। ਉਹਨਾਂ ਕੋਲ ਪੁੱਜਣ ਦਾ ਮੇਨ ਕਾਰਨ ਸੀ ਕਿ ਉਹਨਾਂ ਵੱਲੋਂ, ਉਹਨਾਂ ਦੀ ਸੋਸਾਇਟੀ ਵੱਲੋਂ ਜਿਹੜੇ ਹੈ ਸਕੂਲੀ ਬੱਚਿਆਂ ਨੂੰ ਜਿਹੜਾ ਮੋਟੀਵੇਟ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਾਇੰਸ ਦੇ ਪੱਖ ਨਾਲ ਜਿਹੜਾ ਹੈ ਜੋੜਿਆ ਜਾਂਦਾ। ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਧੰਨਵਾਦ ਜੀ।
ਸਰ, ਅਸੀਂ ਦੇਖ ਰਹੇ ਹਾਂ ਕਿ ਤਰਕਸ਼ੀਲ ਸੋਸਾਇਟੀ ਦਿਨੋਂ ਦਿਨ ਬਹੁਤ ਸਾਰੇ ਜਿਹੜੇ ਆ ਕੰਮ ਕਰ ਰਹੀ ਹੈ ਔਰ ਅਸੀਂ ਹਾਲ ਹੀ 'ਚ ਦੇਖਿਆ ਹੈ ਕਿ ਤੁਸੀਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੋ, ਸਾਇੰਸ ਦੇ ਨਾਲ ਜੋੜ ਰਹੇ ਹੋ। ਇਹਦਾ ਮੇਨ ਮੋਟਿਵ ਕੀ ਹੈਗਾ?
ਸਾਡਾ ਮੇਨ ਮੋਟਿਵ ਹੈਗਾ ਜੀ, ਅਸੀਂ ਨਾ ਮਨੁੱਖਤਾ ਦਾ ਭਲਾ ਕਰਨਾ ਚਾਹੁੰਦੇ ਹਾਂ। ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਅੰਧ ਵਿਸ਼ਵਾਸਾਂ ਵਿੱਚੋਂ ਬਾਹਰ ਕੱਢ ਕੇ ਵਿਗਿਆਨਕ ਸੋਚ ਨਾਲ ਜੋੜ ਕੇ ਤੇ ਤਾਂ ਕਿ ਸਾਡਾ ਸਮਾਜ ਜਿਹੜਾ ਉਹ ਅੱਗੇ ਵੱਧ ਸਕੇ। ਇਸ ਵਾਸਤੇ ਅਸੀਂ ਲੋਕਾਂ ਨੂੰ, ਆਪਣੇ ਸਕੂਲ ਦੇ ਬੱਚਿਆਂ ਨੂੰ ਵਿਗਿਆਨ ਦੀ ਇੱਕ ਕਿਤਾਬ ਦਿੱਤੀ ਹੈ ਉਹਨੂੰ ਪੜ੍ਹਨ ਵਾਸਤੇ। ਔਰ ਤਰਕ ਦੀਆਂ ਗੱਲਾਂ, ਵਿਗਿਆਨ ਦੀਆਂ ਗੱਲਾਂ ਹੈਗੀਆਂ। ਉਹਦੇ ਵਿੱਚੋਂ ਫਿਰ ਅਸੀਂ ਟੈਸਟ ਲਏ ਆ ਉਹਨਾਂ ਕੋਲ, ਬੱਚਿਆਂ ਕੋਲ, ਤੇ ਪੰਜਾਬ ਦੇ ਵਿੱਚ 26,000 ਸਮਥਿੰਗ ਬੱਚਿਆਂ ਨੇ ਟੈਸਟ ਦਿੱਤੇ ਆ। ਹੜ੍ਹਾਂ ਕਾਰਨ ਕੁਝ ਗਿਣਤੀ ਘੱਟ ਗਈ, ਲੇਕਿਨ ਸਾਡੀ ਅੱਗੇ 40,000 ਦੇ ਕਰੀਬ ਹੋਣੀ ਸੀ ਗਿਣਤੀ। ਤੇ gurdaspur ਵਿੱਚ ਇਹ 200 ਦੇ ਕਰੀਬ ਬੱਚਿਆਂ ਨੇ ਟੈਸਟ ਦਿੱਤੇ ਆ ਔਰ ਉਹਨਾਂ ਦਾ ਜਦੋਂ ਰਿਜ਼ਲਟ ਆਏਗਾ, ਫਿਰ ਅਸੀਂ ਉਹਨਾਂ ਨੂੰ ਜਿਹੜੇ ਟਾਪਰ ਬੱਚੇ ਨੇ ਉਹਨਾਂ ਨੂੰ ਇਨਾਮ ਦੇਣੇ ਆ, ਵਾਲ ਕਲਾਕ ਦਿਆਂਗੇ ਜਾਂ ਕਿਤਾਬਾਂ ਦਾ ਸੈੱਟ ਦੇਵਾਂਗੇ, ਤਾਂ ਕਿ ਉਹਨਾਂ ਦੀ ਜਿਹੜੀ ਹੈ ਨਾ ਉਹ ਹੌਸਲਾ ਅਫਜ਼ਾਈ ਹੁੰਦੀ ਰਹੇ, ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਵਿਗਿਆਨ ਨਾਲ ਜੁੜ ਸਕੇ ਤੇ ਅੰਧ ਵਿਸ਼ਵਾਸਾਂ ਤੇ ਇਹਨਾਂ ਫਜ਼ੂਲ ਦੀਆਂ ਅਡੰਬਰਾਂ ਤੋਂ, ਅੰਧ ਵਿਸ਼ਵਾਸਾਂ ਤੋਂ ਦੂਰ ਹੋ ਸਕੇ।
ਸਰ, ਜਿਹੜੀ ਤਰਕਸ਼ੀਲ ਸੋਸਾਇਟੀ ਜਿਹੜੇ ਕੰਪੀਟੀਸ਼ਨ ਕਰਵਾ ਰਹੀ ਹੈ ਸਾਇੰਸ ਦੇ, ਇਹ ਪ੍ਰਾਈਵੇਟ ਸਕੂਲਾਂ ਵਾਸਤੇ ਜਾਂ ਸਰਕਾਰੀ ਸਕੂਲਾਂ, ਕਿਹੜੇ ਕਿਹੜੇ ਬੱਚੇ ਜਿਹੜੇ ਅਪਲਾਈ ਕਰ ਸਕਦੇ ਨੇ ਇਹਦੇ ਵਿੱਚ?
ਇਹਦੇ ਵਿੱਚ ਜੀ ਅਸੀਂ ਦੋ ਸੈੱਟ ਬਣਾਏ ਨੇ। ਇੱਕ ਹੈ ਜੀ 6ਵੀਂ ਤੋਂ ਲੈ ਕੇ 8ਵੀਂ ਤੱਕ, ਦੂਸਰਾ ਹੈ ਜੀ 9ਵੀਂ ਤੋਂ ਲੈ ਕੇ 12ਵੀਂ ਤੱਕ।
ਜੀ। ਜੀ।
ਔਰ ਪ੍ਰਾਈਵੇਟ ਵੀ ਸਕੂਲ ਦੇ ਬੱਚੇ ਆ ਸਕਦੇ ਆ ਤੇ ਸਰਕਾਰੀ ਸਕੂਲ ਵੀ, ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਆ। ਸਿਰਫ ਸਾਡੀ ਪ੍ਰਾਈਵੇਟ ਸਕੂਲਾਂ ਨੇ ਪੇਪਰ ਦਿੱਤੇ ਆ ਬੱਚਿਆਂ ਨੇ ਤੇ ਸਰਕਾਰੀ ਸਕੂਲਾਂ ਨੇ ਦਿੱਤੇ ਆ।
ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ ਤੁਹਾਡੇ ਨਾਲ?
ਤੁਸੀਂ?
ਇਹ ਨਹੀਂ, ਜਿਹੜੇ ਬੱਚੇ ਹੈਗੇ ਜੇ ਕੰਪੀਟੀਸ਼ਨ ਲਈ, ਕਿ ਤੁਸੀਂ ਆਪ ਜਾਂਦੇ ਹੋ?
ਅਸੀਂ ਆਪ ਸਕੂਲਾਂ ਵਿੱਚ ਜਾਂਦੇ ਹਾਂ ਜੀ।
ਠੀਕ ਹੈ।
ਅਸੀਂ ਸਕੂਲਾਂ ਵਿੱਚ ਜਾ ਕੇ ਅਸੈਂਬਲੀ ਟਾਈਮ ਤੇ ਉਹਨਾਂ ਕੋਲ ਟਾਈਮ ਲੈਂਦੇ ਹਾਂ ਪ੍ਰਿੰਸੀਪਲ ਸਾਹਿਬ ਦੀ ਮਨਜ਼ੂਰੀ ਦੇ ਨਾਲ। ਫਿਰ ਅਸੀਂ ਗੱਲਬਾਤ ਕਰਦੇ ਹਾਂ। ਫਿਰ ਜਦੋਂ ਸਾਨੂੰ ਐਪਰੀਸ਼ੀਏਟ ਸਾਡੀ ਗੱਲ ਕਰਦੇ ਆ, ਫਿਰ ਸਾਨੂੰ ਕਹਿੰਦੇ ਆ ਵੀ ਠੀਕ ਹੈ, ਤੁਸੀਂ ਬੱਚਿਆਂ ਦਾ ਪੇਪਰ ਲੈ ਆਓ।
ਸਰ, ਤੁਹਾਡੀ ਸੋਸਾਇਟੀ ਵੱਲੋਂ ਕਿਸ ਤਰ੍ਹਾਂ ਐਪਰੀਸ਼ੀਏਟ ਕੀਤਾ ਜਾਂਦਾ ਬੱਚਿਆਂ ਨੂੰ, ਕਿਸ ਤਰ੍ਹਾਂ, ਜਾਂ ਉਹਨਾਂ ਨੂੰ ਕੁਝ ਬੁੱਕਸ ਵਗੈਰਾ ਦਿੱਤੀਆਂ ਜਾਂਦੀਆਂ ਜਾਂ ਉਹਨਾਂ ਨੂੰ ਹੋਰ ਪੈਸੇ ਵਗੈਰਾ ਦਿੱਤੇ ਜਾਂਦੇ ਜਾਂ ਹੋਰ ਕਿਸ ਤਰ੍ਹਾਂ ਦਾ?
ਅਸੀਂ ਨਾ ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਜੀ, ਅਸੀਂ ਬੱਚਿਆਂ ਨੂੰ ਇੱਕ ਕਿਤਾਬ ਦਿੰਦੇ ਹਾਂ ਜੀ, 40 ਰੁਪਏ ਦੀ ਕਿਤਾਬ ਹੁੰਦੀ ਆ ਉਹ।
ਜੀ।
ਉਹਦੇ ਵਿੱਚ ਹੀ ਕਿਤਾਬ ਦੀ ਕੀਮਤ ਵੀ ਆ ਤੇ ਪੇਪਰਾਂ ਦਾ ਖਰਚਾ ਸਾਰਾ ਕੁਝ ਉਹਦੇ ਵਿੱਚ ਹੀ ਹੁੰਦਾ। ਔਰ ਕਈ ਬੱਚੇ ਨਹੀਂ ਦੇ ਸਕਦੇ, ਅਸੀਂ ਉਹਨਾਂ ਕੋਲ ਨਹੀਂ ਵੀ ਦਿੰਦੇ, ਐਜ਼ ਫ੍ਰੀ ਆਪਣੇ ਕੋਲ ਵੀ ਦੇ ਦਿੰਦੇ ਹਾਂ ਅਸੀਂ, ਜਾਂ ਅੱਧੇ ਮੁੱਲ ਤੇ ਵੀ ਦੇ ਦਿੰਦੇ ਹਾਂ ਅਸੀਂ ਉਹਨਾਂ ਨੂੰ। ਫਿਰ ਜਿਹੜੇ ਬੱਚੇ ਉੱਪਰ ਆਉਂਦੇ ਆ, ਟਾਪਰ ਆਉਂਦੇ ਆ, ਉਹਨਾਂ ਨੂੰ ਫਿਰ ਅਸੀਂ ਇਨਾਮ ਦਿੰਦੇ ਹਾਂ ਪੈਸਿਆਂ ਦਾ। ਇੱਕ 10,000 ਦਾ ਇਨਾਮ ਸਭ ਤੋਂ ਉੱਪਰ, ਹੋਰ ਵੀ ਇਨਾਮ ਨੇ, ਛੋਟੇ ਇਨਾਮ ਨੇ, ਕਿਤਾਬਾਂ ਦੇ ਸੈੱਟ ਦੇ ਇਨਾਮ ਨੇ। ਇਕਾਈ ਵੱਲੋਂ ਅਸੀਂ ਵਾਲ ਕਲਾਕ ਦੇ ਰਹੇ ਹਾਂ, gurdaspur ਤੇ ਵਾਲ ਕਲਾਕ ਦੇ ਰਹੇ ਹਾਂ।
ਤੇ ਇਸ ਕਰਕੇ ਉਹ ਬੱਚੇ, ਤਾਂ ਕਿ ਬੱਚਿਆਂ ਦਾ ਹੌਸਲਾ ਵਧੇ ਹੋਰ।
ਪਿਛਲੇ ਸਾਲਾਂ ਨਾਲੋਂ ਇੰਪਰੂਵਮੈਂਟ ਹੋਈ ਹੈ ਇਸ ਵਾਰ?
ਪਿਛਲੀ ਵਾਰੀ, ਪਿਛਲੇ ਸਾਲ ਦੇ ਕੋਈ 35,000 ਬੱਚਿਆਂ ਨੇ ਦਾਖਲਾ ਭਰਿਆ ਸੀਗਾ ਤੇ 30,000 ਬੱਚਿਆਂ ਪੇਪਰ ਦਿੱਤੇ ਸੀਗੇ। ਇਸ ਵਾਰ 45,000 ਦੇ ਕਰੀਬ ਬੱਚਿਆਂ ਦਾ, ਲੇਕਿਨ 26,000 ਇਸ ਕਰਕੇ ਹੋ ਗਿਆ ਤੇ ਉਹਨਾਂ ਦਿਨਾਂ 'ਚ ਨਾ ਹੜ੍ਹਾਂ ਦਾ ਬੜਾ ਪ੍ਰੋਬਲਮ ਹੋ ਗਈ ਸੀ, ਹੜ੍ਹ ਆ ਗਏ ਸੀਗੇ।
ਬਿਲਕੁਲ, ਬਿਲਕੁਲ।
ਤੇ ਬੱਚੇ ਜਿਹੜੇ ਉਹ ਬਰਾਬਰ ਪਹੁੰਚ ਨਹੀਂ ਸਕੇ ਸਕੂਲਾਂ ਦੇ ਵਿੱਚ। ਠੀਕ। ਲੇਕਿਨ ਇਸ ਵਾਰ ਸਾਡੀ ਗਿਣਤੀ 40,000 ਦੇ ਕਰੀਬ ਹੋਣੀ ਸੀ ਤੇ ਕੋਈ 26,000 ਸਮਥਿੰਗ ਹੋ ਰਹੀ ਹੈ ਇਸ ਵਾਰ।
ਆਉਣ ਵਾਲੇ ਦਿਨਾਂ 'ਚ ਤੁਹਾਡੀ ਸੁਸਾਇਟੀ ਵੱਲੋਂ ਹੋਰ ਕਿਹੜੇ-ਕਿਹੜੇ ਕੰਮ ਕੀਤੇ ਜਾ ਰਹੇ ਨੇ?
ਸਾਡੀ ਸੁਸਾਇਟੀ ਵੱਲੋਂ ਦੇਖੋ, ਅਸੀਂ ਤੇ ਹਰ ਉਹ ਕੰਮ ਕਰਦੇ ਹਾਂ ਕਿ ਜਿਹੜਾ ਮਨੁੱਖਤਾ ਦੇ ਭਲੇ ਵਾਸਤੇ ਹੋਵੇ। ਜੀ। ਠੀਕ ਹੈ। ਹੁਣ ਅਸੀਂ ਸਭ ਤੋਂ ਜ਼ਿਆਦਾ ਕਹਿੰਦੇ ਹਾਂ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਕਿ ਪਾਣੀ, ਹਵਾ ਤੇ ਧਰਤੀ ਜਿਹੜੀ ਹੈ ਨਾ, ਇਹਨੂੰ ਸ਼ੁੱਧ ਰੱਖਿਆ ਜਾਵੇ। ਜੀ। ਇਹਦੇ ਵਾਸਤੇ ਅਸੀਂ ਬੂਟੇ ਲਗਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਖੁਦ ਅਸੀਂ ਆਪ ਬੂਟੇ ਲਗਾਉਂਦੇ ਹਾਂ। ਤੁਸੀਂ ਦੇਖਿਆ ਸਾਡੇ ਘਰ ਬਾਹਰ ਦੇਖਣੇ, ਸਾਰੇ ਬੂਟੇ ਅਸੀਂ ਆਪ ਹੀ ਲਵਾਏ ਆ, ਠੀਕ ਹੈ, ਤਾਂ ਕਿ ਹਵਾ ਸ਼ੁੱਧ ਰਹੇ। ਉਸ ਤੋਂ ਬਾਅਦ ਸਾਡਾ ਇਹ ਹੈਗਾ ਵੀ ਹਵਾ ਅਸੀਂ ਗੰਦੀ ਵੀ ਨਾ ਕਰੀਏ। ਜੀ। ਠੀਕ ਹੈ, ਅਸੀਂ ਇਹ ਤਰਕਸ਼ੀਲ ਸੁਸਾਇਟੀ ਦੇ ਲੋਕ, ਬਹੁਤ ਸਾਰੇ ਮੈਂਬਰ ਜਿਹੜੇ ਪ੍ਰਣ ਪੱਤਰ ਕੁਝ ਨਾਲ ਦਿੱਤੇ ਆ, ਕੁਝ ਹੋਰ ਦੇ ਰਹੇ ਨੇ ਕਿ ਅਸੀਂ ਮਰਨ ਤੋਂ ਬਾਅਦ ਆਪਣੀ ਬਾਡੀ ਜਿਹੜੀ ਹੈ ਨਾ, ਉਹ ਦਾਨ ਕਰਨੀ ਚਾਹੁੰਦੇ ਹਾਂ। ਮੈਡੀਕਲ ਕਾਲਜ ਜਿਹੜੇ ਉਹਨਾਂ ਨੂੰ ਦਾਨ ਕਰ ਦੇਣੀ ਆ, ਤੇ ਤਾਂ ਕਿ ਮਰਨ ਤੋਂ ਬਾਅਦ ਫਿਰ 5-7 ਮਣ ਲੱਕੜ ਜਿਹੜੀ ਆ ਨਾ, ਉਹ ਸੁੱਟ ਕੇ ਤੇ ਹਵਾ 'ਚ ਪੋਲੂਸ਼ਨ ਨਾ ਕੀਤਾ ਜਾਵੇ, ਤੇ ਜਿਹੜੇ ਸਾਡੇ ਕੰਮ ਦੇ ਸਰੀਰ ਦੇ ਅੰਗ ਨੇ, ਉਹ ਕਿਸੇ ਦੇ ਕੰਮ ਆ ਜਾਣ। ਤੇ ਜਿਹੜਾ ਬਾਡੀ ਦਾ ਸਰੀਰ ਜਿਹੜਾ ਹੈਗਾ, ਉਹ ਮੈਡੀਕਲ ਕਾਲਜ ਦੇ ਬੱਚੇ, ਵਿਦਿਆਰਥੀ ਜਿਹੜੇ ਨੇ, ਉਹਨਾਂ ਦੇ ਪ੍ਰਯੋਗ ਕਰਨ ਦੇ ਉਹਨਾਂ ਦੇ ਕੰਮ ਆ ਸਕਦੇ, ਮਨੁੱਖਤਾ ਦਾ ਭਲਾ ਹੋ ਸਕੇ।
ਬਹੁਤ ਵੱਡਾ ਖਿਆਲ ਹੈ ਤੁਹਾਡਾ, ਬਹੁਤ ਵੱਡੀ ਸੋਚ ਹੈਗੀ ਹੈ। ਅਗਰ ਕੋਈ ਲੋਕ, ਕਈ ਇਨਸਾਨ ਜਿਹੜੇ ਆ ਜਾਂ ਕਈ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ, ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ?
ਸਾਡੀ ਗੁਰਦਾਸਪੁਰ ਵਿੱਚ ਤੇ ਹਰ ਮਹੀਨੇ ਦੇ ਤੀਸਰੇ ਐਤਵਾਰ ਸਾਡੀ ਮੀਟਿੰਗ ਹੁੰਦੀ ਆ, ਖੁੱਲ੍ਹੀ ਮੀਟਿੰਗ ਹੁੰਦੀ ਆ ਜੀ। ਅੰਬੇਦਕਰ ਭਵਨ ਹੈ ਇੱਥੇ ਹੈਗਾ, ਉੱਥੇ ਹੁੰਦੀ ਆ। ਕੋਈ ਵੀ ਆ ਕੇ ਸਾਡਾ ਉੱਥੇ ਵਿਚਾਰ, ਦੋ ਚਾਰ ਮੀਟਿੰਗਾਂ ਅਟੈਂਡ ਕਰੇ, ਫਿਰ ਅਸੀਂ ਉਹਨੂੰ ਆਪਣਾ ਮੈਂਬਰ ਬਣਾ ਲੈਂਦੇ ਹਾਂ ਅਸੀਂ। ਤੇ ਉੱਦਾਂ ਖੁੱਲ੍ਹਾ ਸੱਦਾ ਵਾ, ਕੋਈ ਵੀ ਆ ਕੇ ਆਪਣੇ ਸਵਾਲ ਪੁੱਛ ਸਕਦਾ ਤੇ ਜਾਣਕਾਰੀ ਲੈ ਸਕਦਾ, ਜਾਂ ਅਸੀਂ ਉਹਦੇ ਕੋਲ ਵੀ ਜਾਣਕਾਰੀ ਲੈ ਸਕਦੇ ਹਾਂ।
ਸਰ, ਪਾਪ ਪੁੰਨ ਬਾਰੇ ਤੁਹਾਡੇ ਕੀ ਵਿਚਾਰ ਨੇ?
ਪਾਪ ਤੇ ਪੁੰਨ ਜਿਹੜੇ ਹਨ, ਇਹ ਇੱਕ ਐਵੇਂ ਕਹਾਵਤ ਬਣ ਕੇ ਰਹਿ ਗਈ ਹੈ ਜੀ, ਠੀਕ ਹੈ। ਸਿਰਫ ਸਾਨੂੰ ਮਨੁੱਖਤਾ ਦੇ ਭਲੇ ਵਾਸਤੇ ਗੱਲ ਕਰਨੀ ਚਾਹੀਦੀ ਹੈ। ਹੁਣ ਇੱਥੇ ਜਿੱਥੇ ਪਾਪ ਪੁੰਨ ਤੋਂ ਜਿੱਥੇ ਇੱਕ ਗੱਲ ਅਸੀਂ ਆ ਗਈ ਹੈ ਜੇਕਰ ਤੁਸੀਂ ਤੇ ਇੱਕ ਥੋੜ੍ਹਾ ਸਵਾਲ ਤੁਸੀਂ ਏਦਾਂ ਦਾ ਕਰ ਦਿੱਤਾ। ਲੋਕੀ ਪਾਪ ਕਹਿੰਦੇ ਆ ਜੀਵ ਹੱਤਿਆ ਨੂੰ। ਜੀ। ਠੀਕ ਹੈ ਨਾ? ਤੇ ਜੀਵ ਹੱਤਿਆ ਜਿਹੜੀ ਆ, ਜੀਵ ਹੱਤਿਆ ਤੋਂ ਬਿਨਾਂ ਬੰਦਾ ਜੀ ਨਹੀਂ ਸਕਦਾ। ਠੀਕ ਹੈ ਨਾ? ਇੱਕ ਮਾਮੂਲੀ ਤੁਸੀਂ ਆਹ ਦਹੀਂ ਖਾਂਦੇ ਹੋ, ਦਹੀਂ ਦੇ ਵਿੱਚ ਤੁਸੀਂ ਖੁਰਦਬੀਨ ਲਾ ਕੇ ਦੇਖੋਗੇ ਨਾ ਤੁਸੀਂ ਤੇ ਕਰੋੜਾਂ ਹੀ ਵਿੱਚ ਕੀੜੇ ਆ ਉਹਦੇ, ਠੀਕ ਹੈ ਨਾ? ਤੇ ਜੇ ਤੁਸੀਂ ਪਾਣੀ ਜਿਹੜਾ ਪੀਂਦੇ ਆ ਅਸੀਂ, ਪਾਣੀ ਵਿੱਚ ਲਾ ਕੇ ਦੇਖੋ ਤੁਸੀਂ, ਉਹਦੇ ਵਿੱਚ ਹੀ ਕੀੜੇ ਆ। ਹੁਣ ਪਾਣੀ ਤੁਸੀਂ ਬਿਲਕੁਲ ਪਿਊਰੀਫਾਈ ਕਰ ਲਓ, ਬਿਲਕੁਲ ਪਿਓਰ ਕਰ ਲਓ, ਤਾਂ ਤੁਸੀਂ ਹਫ਼ਤੇ ਬਾਅਦ ਤੁਹਾਡੇ ਗੋਡੇ ਗਿੱਟੇ ਜਿਹੜੇ ਕੰਮ ਨਹੀਂ ਕਰਨਗੇ। ਤੇ ਇਹ ਜਿਹੜਾ ਪਾਪ ਪੁੰਨ ਇਹੀ ਆ, ਪੁੰਨ ਇਹੀ ਆ ਵੀ ਕਿਸੇ ਤੁਸੀਂ ਗਰੀਬ ਦੀ ਮਦਦ ਕਰੋ, ਜੀ। ਕਿਸੇ ਲੋੜਵੰਦ ਦੀ ਮਦਦ ਕਰੋ, ਤੇ ਕਿਸੇ ਬੱਚੇ ਕੋਲ ਕਿਤਾਬਾਂ ਨਹੀਂ, ਕਿਤਾਬਾਂ ਲਿਆ ਕੇ ਦੇ ਦਿਓ ਉਹਨੂੰ, ਤੇ ਪਾਪ ਇਹ ਹੈਗਾ ਕਿ ਕਿਸੇ ਦਾ ਹੱਕ ਨਾ ਮਾਰੋ, ਝੂਠ ਨਾ ਬੋਲੋ, ਕਿਸੇ ਨੂੰ ਗੁੰਮਰਾਹ ਨਾ ਕਰੋ। ਪਾਪ ਪੁੰਨ ਇਹ ਦੋ ਹੀ ਨੇ, ਹੋਰ ਇਸ ਤੋਂ ਇਲਾਵਾ ਕੋਈ ਪਾਪ ਪੁੰਨ ਨਹੀਂ ਹੈ। ਜੇ ਤੁਸੀਂ ਕਹੋ ਵੀ ਬਹੁਤ ਭਜਨ ਬੰਦਗੀ ਕਰਨ ਨਾਲ ਜਾਂ ਕਿਸੇ ਬਾਬੇ ਦੇ ਪੈਰ ਘੁੱਟਣ ਨਾਲ ਜਾਂ ਡੇਰਿਆਂ ਜਾ ਕੇ ਮੱਥੇ ਟੇਕਣ ਨਾਲ ਪੁੰਨ ਹੋਣਾ, ਉਹ ਇਹ ਝੂਠ ਆ। ਇਹਦੇ ਵਿੱਚ ਅਸੀਂ ਇਸ ਤੋਂ ਲੋਕਾਂ ਨੂੰ ਕਹਿੰਦੇ ਹਾਂ ਸੁਚੇਤ ਰਹੋ ਤੁਸੀਂ।
ਬਹੁਤ ਸਾਰੇ ਲੋਕ ਜਿਹੜੇ ਆ ਸਰ, ਅੰਧ ਵਿਸ਼ਵਾਸਾਂ ਵਿੱਚ ਫਸੇ ਹੋਏ ਨੇ ਤੇ ਉਹ ਕਿਸ ਤਰ੍ਹਾਂ ਬਾਹਰ ਨਿਕਲ ਸਕਦੇ ਨੇ?
ਇਹ ਸਾਡੀ ਕੋਸ਼ਿਸ਼ ਹੈ ਜੀ, ਕੋਸ਼ਿਸ਼ਾਂ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜਿਸ ਵਕਤ ਇਹ ਸੰਨ 1984 ਦੇ ਵਿੱਚ ਗਿਣਤੀ ਦੇ ਬੰਦੇ ਸੀਗੇ ਗੁਰਦਾਸਪੁਰ ਵਿੱਚ, ਮੈਂ ਤੇ ਮੇਰੇ ਨਾਲ ਤਿੰਨ ਚਾਰ ਜਣੇ ਹੋਰ ਸੀਗੇ। ਜੀ। 10 ਬੰਦੇ ਬੜੀ ਮੁਸ਼ਕਲ ਨਾਲ ਇਕੱਠੇ ਕਰਕੇ ਇਕਾਈ ਬਣਾਈ ਸੀ ਸੰਨ 88 ਦੇ ਵਿੱਚ। ਤੇ ਹੁਣ ਤੁਸੀਂ ਦੇਖਦੇ ਪਏ ਹੋ, ਮਤਲਬ ਕਾਫੀ ਸਾਡੀ ਪ੍ਰਚਾਰ ਹੋ ਗਿਆ ਔਰ ਇਹ ਪ੍ਰਚਾਰ ਲਗਾਤਾਰ ਜਾਰੀ ਹੈ। ਹੁਣ ਸਪੀਡ ਸਗੋਂ ਜ਼ਿਆਦਾ ਫੜ ਲਈ ਅੱਗੇ ਨਾਲੋਂ, ਤੇ ਹੁਣ ਸਾਨੂੰ ਯਕੀਨ ਹੈ ਕਿ ਹੌਲੀ ਹੌਲੀ ਜਿਹੜਾ ਨਾ ਲੋਕਾਂ ਨੂੰ ਸਮਝ ਆਏਗੀ ਔਰ ਇਹਦਾ ਤੁਹਾਡਾ ਸੋਸ਼ਲ ਮੀਡੀਆ ਜਿਹੜਾ ਇਹ ਸਾਡੀ ਬਹੁਤ ਮਦਦ ਕਰ ਰਿਹਾ। ਹਾਂ, ਹਰ ਗੱਲ, ਮੈਂ ਤੁਹਾਡੇ ਵੀ ਧੰਨਵਾਦੀ ਹਾਂ, ਤੁਸੀਂ ਸਾਡੀ ਹਰ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਇਸ ਤਰ੍ਹਾਂ ਮਤਲਬ ਪ੍ਰਚਾਰ ਅੱਗੇ ਤੋਂ ਅੱਗੇ ਵਧ ਰਿਹਾ।
ਸਰ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਇਹੀ ਸੁਨੇਹਾ ਦੇਣਾ ਚਾਹਾਂਗੇ ਜੀ ਕਿ ਹਾਂ, ਜਿਸ ਵੀ ਚੀਜ਼ ਨੂੰ ਮੰਨਣਾ, ਉਹਨੂੰ ਪਹਿਲਾਂ ਪਰਖ ਕਰ ਲਓ ਜੀ। ਮੈਂ ਨਹੀਂ ਕਹਿੰਦਾ ਵੀ ਇਸ ਚੀਜ਼ ਨੂੰ ਨਾ ਮੰਨੋ, ਪਰ ਲੇਕਿਨ ਉਹਦੀ ਪਰਖ ਕਰੋ। ਜੇਕਰ ਉਹ ਸਹੀ ਆ, ਉਹਨੂੰ ਮੰਨੋ। ਜਿਹੜੀ ਗੱਲ ਤੱਥਾਂ ਦੇ ਆਧਾਰ ਤੇ ਸਹੀ ਆਉਂਦੀ ਹੈ ਨਾ, ਉਸ ਤੇ ਯਕੀਨ ਕਰੋ, ਸੁਣੀ ਸੁਣਾਈ ਗੱਲ ਤੇ ਯਕੀਨ ਕੋਈ ਨਾ ਕਰੋ। ਹਾਂ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਾਂਗਾ, ਜਿਹੜਾ ਲੋਕੀ ਆਮ ਲੋਕਾਂ 'ਚ ਹੈਗਾ ਵੀ ਤੁਸੀਂ ਚੰਗੇ ਕਰਮ ਕਰੋ ਤਾਂ ਅਗਲੇ ਜਨਮ 'ਚ ਤੁਹਾਨੂੰ ਸੁੱਖ ਮਿਲੇਗਾ।
ਜੀ, ਬਿਲਕੁਲ, ਬਿਲਕੁਲ।
ਠੀਕ ਹੈ, ਇਹ ਕਿਹਾ ਜਾਂਦਾ ਨਾ। ਹੁਣ ਨਾ ਅਗਲਾ ਜਨਮ, ਨਾ ਪਿਛਲਾ ਜਨਮ।
ਦੇਖਿਆ ਤਾਂ ਕਿਸੇ ਨੇ ਵੀ ਨਹੀਂ ਹੈ।
ਕਿਸੇ ਨੇ ਨਹੀਂ ਦੇਖਿਆ। ਮਰਿਆ ਕੋਈ ਵਾਪਸ ਨਹੀਂ ਆਇਆ ਤੇ ਜੀਂਦਾ ਕੋਈ ਗਿਆ ਨਹੀਂ।
ਜੀ, ਬਿਲਕੁਲ।
ਠੀਕ ਹੈ ਨਾ? ਹੁਣ ਤੁਸੀਂ ਮੈਨੂੰ ਪੁੱਛੋਗੇ ਵੀ ਮੈਂ ਕਹਾਂਗਾ ਮੇਰਾ ਪਿਛਲਾ ਜਨਮ, ਮੈਂ ਪਿਛਲਾ ਜਨਮ ਵੀ ਦੇਖਿਆ ਤੇ ਮੇਰਾ ਅਗਲਾ ਜਨਮ ਵੀ ਹੈਗਾ ਜੀ, ਮੈਂ ਤੁਹਾਨੂੰ ਦੱਸ ਦੇਣਾ ਤੁਹਾਨੂੰ। ਠੀਕ ਹੈ, ਮੈਂ ਦੋਵੇਂ ਜਨਮ ਦੇਖੇ ਆ। ਮੇਰਾ ਪਿਛਲਾ ਜਨਮ ਮੇਰਾ ਬਾਪੂ ਸਰਦਾਰ ਚਰਨ ਸਿੰਘ ਸੀ, ਹੁਣ ਮੈਂ ਵਾਂ। ਮੇਰਾ ਅਗਲਾ ਜਨਮ ਮੇਰਾ ਲੜਕਾ ਲਖਵੀਰ ਸਿੰਘ ਲੱਕੀ ਹੈ, ਕੰਪਿਊਟਰ ਟੀਚਰ। ਠੀਕ। ਇਹ ਅਗਲਾ ਪਿਛਲਾ ਜਨਮ।
ਹੋਰ ਕੁਛ ਨਹੀਂ ਹੈ।
ਹੋਰ ਕੁਛ ਹੀ ਨਹੀਂ ਹੈ। ਜੇ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਤੇ ਤੁਹਾਡੀ ਆਤਮਾ ਜਿਹੜੀ ਉਹ ਭਟਕੇਗੀ, ਤੁਹਾਡਾ ਮਨ ਜਿਹੜਾ ਉਹ ਭਟਕੇਗਾ। ਆਤਮਾ ਤੁਸੀਂ ਮੰਨਦੇ ਨਹੀਂ, ਮਨ ਤੁਹਾਡਾ ਭਟਕੇਗਾ, ਉਹ ਤੁਹਾਡੀ ਸਜ਼ਾ ਹੈ। ਜੇ ਤੁਸੀਂ ਕੋਈ ਗਲਤ ਕੰਮ ਕਰੋਗੇ, ਨਜਾਇਜ਼ ਪੈਸਾ ਘਰ ਲੈ ਕੇ ਆਓਗੇ, ਤੁਹਾਡੇ ਬੱਚਿਆਂ ਦੀ ਆਦਤਾਂ ਵਿਗੜਨਗੀਆਂ, ਉਹ ਕਿਤੇ ਗਲਤ ਕੰਮ ਕਰੇਗਾ, ਉਹ ਕਿਤੇ ਧੋਖਾ ਖਾਏਗਾ, ਨਸ਼ਿਆਂ 'ਚ ਫਸੇਗਾ ਤੇ ਕੋਈ ਇਹੋ ਜਿਹਾ ਕੰਮ ਕਰੇਗਾ। ਇਹੀ ਪਾਪ ਪੁੰਨ ਆ, ਹੋਰ ਕੁਛ ਨਹੀਂ ਹੈਗਾ। ਸਭ ਕੁਝ ਇੱਥੇ ਹੀ ਆ, ਅੱਗੇ ਕੁਛ ਨਹੀਂ ਹੈ।
ਬਹੁਤ ਵਧੀਆ ਤਰੀਕੇ ਸਰ ਨੇ ਸਮਝਾਇਆ। ਇਹ ਸਨ ਸਾਡੇ ਨਾਲ ਤਰਕਸ਼ੀਲ ਸੋਸਾਇਟੀ ਦੇ ਪ੍ਰਧਾਨ ਤਰਲੋਚਨ ਸਿੰਘ ਜੀ। ਮੈਂ ਤੁਹਾਡਾ ਆਪਣਾ ਸੰਜੀਵ।